ਮਲੇਰਕੋਟਲਾ ਪੁਲਿਸ ਵੱਲੋਂ ਜਨਤਕ ਸ਼ਿਕਾਇਤਾਂ ਦੇ ਨਿਪਟਾਰੇ ਲਈ 2 ਦਿਨਾਂ ਮੈਗਾ ਰਾਹਤ ਕੈਂਪ ਲਗਾਏ ਗਏ, ਜਿਨ੍ਹਾਂ ਦੌਰਾਨ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ 207 ਸ਼ਿਕਾਇਤਾਂ ਦਾ ਸਫਲਤਾਪੂਰਵਕ ਨਿਪਟਾਰਾ ਕੀਤਾ ਗਿਆ। ਜ਼ਿਲ੍ਹਾ ਪੁਲਿਸ ਮੁਖੀ ਹਰਕਮਲਪ੍ਰੀਤ ਸਿੰਘ ਖੱਕ ਨੇ ਦੱਸਿਆ ਕਿ ਅਮਰਗੜ੍ਹ, ਅਹਿਮਦਗੜ੍ਹ ਅਤੇ ਮਲੇਰਕੋਟਲਾ ਹਲਕਿਆਂ ਵਿੱਚ ਲਗਾਏ ਗਏ ਕੈਂਪਾਂ ਦੌਰਾਨ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਅਤੇ ਮੌਕੇ ਤੇ ਹੀ ਉਹਨਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਕੀਤਾ ਗਿਆ। ਉਹਨਾਂ ਦੱਸਿਆ ਕਿ ਆਦਰਸ਼ ਚੋਣ ਜ਼ਾਬਤੇ ਦੇ ਅਮਲ ਵਿੱਚ ਹੋਣ ਕਾਰਨ ਆਮ ਲੋਕਾਂ ਦੀ ਸਹੂਲਤ ਲਈ ਇਹ ਰਾਹਤ ਕੈਂਪ ਲਗਾਏ ਗਏ ਸਨ। ਉਹਨਾਂ ਕਿਹਾ ਕਿ ਸ਼ਿਕਾਇਤ ਨਿਪਟਾਰਾ ਪ੍ਰਣਾਲੀ ਨੂੰ ਬਿਹਤਰ ਬਣਾਉਣ ਲਈ ਅਜਿਹੀਆਂ ਪਹਿਲਕਦਮੀਆਂ ਭਵਿੱਖ ਵਿੱਚ ਵੀ ਜਾਰੀ ਰਹਿਣਗੀਆਂ।
ਵੀ ਹੁਣ ਇਲੈਕਸ਼ਨ ਆ ਰਿਹਾ ਸਾਡਾ ਤੇ ਪੁਲਿਸ ਦੀ ਪ੍ਰਾਇਓਰਟੀ ਜਿਹੜੀ ਹੈਗੀ ਉਹ ਬਦਲ ਜਾਂਦੀ ਹੈ। ਸਾਡਾ ਇਲੈਕਸ਼ਨ ਮੋਡ ਸ਼ੁਰੂ ਹੋ ਜਾਣਾ ਤੇ ਜਿਹੜੇ ਲੋਕਾਂ ਦੇ ਪੈਂਡਿੰਗ ਕੰਮ ਹੈਗੇ ਉਹ ਅੱਗੇ ਚਲੇ ਜਾਂਦੇ ਹੈਗੇ ਆ, ਉਹ ਡਿਲੇ ਹੋ ਜਾਂਦਾ ਉਹਨਾਂ ਕੰਮਾਂ ਦਾ। ਉਹਨੂੰ ਮੁੱਖ ਰੱਖ ਕੇ ਮਾਨਯੋਗ ਡੀਜੀਪੀ ਪੰਜਾਬ ਉਹਨਾਂ ਵੱਲੋਂ ਸਾਨੂੰ ਆਲਰੇਡੀ ਇੰਸਟਰਕਸ਼ਨ ਸੀਗੀਆਂ ਵੀ ਤੁਸੀਂ ਇਦਾਂ ਦੇ ਕੈਂਪਸ ਲਗਾਓ ਜਿੱਥੇ ਸਾਰੇ ਅਫਸਰ ਉਸ ਕੈਂਪਾਂ 'ਚ ਬੈਠਣ ਔਰ ਇੱਕ ਜਗ੍ਹਾ ਤੇ ਲੋਕਾਂ ਨੂੰ ਬੁਲਾ ਕੇ ਉਹਨਾਂ ਦੀਆਂ ਗ੍ਰੀਵੇਂਸਸ ਜਿਹੜੀਆਂ, ਉਹਨਾਂ ਦੀਆਂ ਮੁਸ਼ਕਲਾਂ ਹੈਗੀਆਂ, ਸ਼ਿਕਾਇਤਾਂ ਹੈਗੀਆਂ, ਉਹਨਾਂ ਦਾ ਨਿਪਟਾਰਾ ਕੀਤਾ ਜਾਵੇ। ਅਸੀਂ ਇਸੇ ਕੜੀ ਦੇ ਵਿੱਚ ਅਹਿਮਦਗੜ੍ਹ ਸਬ ਡਿਵੀਜ਼ਨ ਦੇ ਵਿੱਚ ਡੀਐਸਪੀ ਆਫਿਸ ਦੇ ਵਿੱਚ ਕੈਂਪ ਲਾਏ, ਜਿੱਥੇ ਉਹਨਾਂ ਦੇ ਸਾਰੇ ਚੌਂਕੀ ਵਾਲੇ, ਥਾਣੇ ਵਾਲੇ, ਖੁਦ ਡੀਐਸਪੀ ਸਾਹਿਬ, ਐਸਪੀ ਸਾਹਿਬ ਇੱਥੋਂ ਭੇਜੇ ਗਏ ਹੈੱਡਕੁਆਟਰ ਤੋਂ। ਔਰ ਇਦਾਂ ਹੀ ਅਮਰਗੜ੍ਹ ਦੇ ਵਿੱਚ ਕੈਂਪ ਲਗਾਏ, ਇਦਾਂ ਹੀ ਮਲੇਰਕੋਟਲਾ ਦੇ ਵਿੱਚ ਕੈਂਪ ਲਗਾਏ।